ਪੰਮਾ ਜੀ, ਅੱਜ ਤੁਸੀਂ ਸੁਣੀ ਹੋਣੀ ਆ ਸਿਮਰਜੀਤ ਸਿੰਘ ਬੈਂਸ ਉਹਨਾਂ ਦੀ ਇੱਕ ਪੀਸੀ, ਉਹ 'ਚ ਤੁਹਾਡੇ ਤੇ ਇਲਜ਼ਾਮ ਫਾਇਰਿੰਗ ਦੇ ਵੀ ਲਾਏ ਆ ਤੁਹਾਡੇ ਬੇਟੇ ਤੇ ਵੀ, ਔਰ ਨਾਲ ਹੀ ਨਾਲ ਉਹਨਾਂ ਨੇ ਤੁਹਾਨੂੰ ਚੈਲੰਜ ਵੀ ਕੀਤਾ ਪ੍ਰੈਸ ਕਾਨਫਰੰਸ ਕਰਨ ਵਾਸਤੇ।
ਮੈਂ ਜਾਪਣ ਜੀ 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 ਮੈਂ ਸੁਣੀ ਜੀ, ਸੁਣੀ ਜੀ। ਜੀ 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 ਮੈਨੂੰ ਭਾਜੀ ਉਹਨਾਂ ਦਾ ਚੈਲੰਜ ਕਬੂਲ ਹੈਗਾ। ਜਿਹੜੀ ਫਾਇਰਿੰਗ ਹੋਈ ਆ, ਮੈਂ ਉਹਦਾ ਵੀ ਜਵਾਬ ਉਹਨਾਂ ਨੂੰ ਸਾਂਝੀ ਪ੍ਰੈਸ ਕਾਨਫਰੰਸ ਕਰਕੇ ਦੱਸਾਂਗਾ। ਮੈਂ ਇੱਕ ਵਪਾਰੀ ਆਦਮੀ ਆ, ਇਹ ਪੋਲੀਟੀਕਲ ਪ੍ਰੈਸ਼ਰ ਦੇ ਤਹਿਤ ਕਿੱਦਾਂ ਮੈਨੂੰ ਤੰਗ ਪਰੇਸ਼ਾਨ ਕਰਦੇ ਆ।
ਜੀ।
ਇਹ ਸਾਰੀਆਂ ਉਹਨਾਂ ਦੀਆਂ ਜਿਹੜੀਆਂ ਗੱਲਾਂ ਦਾ ਜਵਾਬ ਮੈਂ ਸਾਂਝੀ ਪ੍ਰੈਸ ਕਾਨਫਰੰਸ ਵਿੱਚ ਦੇਣ ਨੂੰ ਤਿਆਰ ਹਾਂ। ਤੁਸੀਂ ਕਿਰਪਾ ਕਰਕੇ ਉਹਨਾਂ ਨਾਲ ਰਾਬਤਾ ਕਾਇਮ ਕਰਕੇ ਕੋਈ ਯੋਗ ਸਮਾਂ ਮੈਨੂੰ ਦੱਸ ਦਿਓ ਤੇ ਮੈਂ ਉਸ ਸਮੇਂ ਆਪਣੇ ਵੱਡੇ ਭਾਈ ਸਾਹਿਬ ਸਰਦਾਰ ਬਲਵਿੰਦਰ ਸਿੰਘ ਬੈਂਸ ਜੀ ਨੂੰ ਵੀ ਮੈਂ ਨਾਲ ਹਾਜ਼ਰ ਹੋਵਾਂਗਾ ਜੀ।
ਹੂੰ ਹੂੰ ਨਹੀਂ, ਬਲਵਿੰਦਰ ਸਿੰਘ ਬੈਂਸ ਜੀ ਵੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਬੈਠ ਸਕਦੇ ਆ?
ਬਿਲਕੁਲ ਅਵਸ਼ ਅਵਸ਼ ਬੈਠਣਗੇ ਜੀ, ਅਵਸ਼ ਬੈਠਣਗੇ।
ਸਾਡੇ ਨਾਲ ਸਿਮਰਜੀਤ ਸਿੰਘ ਬੈਂਸ ਦੇ ਭਰਾ ਪੰਮਾ ਬੈਂਸ ਜੀ ਜੁੜੇ ਹੋਏ ਆ, ਜਿਨ੍ਹਾਂ ਦੇ ਉੱਪਰ ਅੱਜ ਪ੍ਰੈਸ ਕਾਨਫਰੰਸ ਕਰਕੇ ਸਿਮਰਜੀਤ ਸਿੰਘ ਬੈਂਸ ਉਹਨਾਂ ਨੇ ਇਲਜ਼ਾਮ ਲਗਾਏ ਨੇ ਫਾਇਰਿੰਗ ਕਰਨ ਦੇ ਵੀ ਉਹਨਾਂ ਦੇ ਬੇਟੇ ਤੇ, ਔਰ ਨਾਲ ਹੀ ਨਾਲ ਉਹਨਾਂ ਨੂੰ ਚੈਲੰਜ ਵੀ ਇੱਕ ਪ੍ਰੈਸ ਕਾਨਫਰੰਸ ਕਰਨ ਦਾ ਵੀ ਕੀਤਾ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਦਾ ਪੰਮਾ ਬੈਂਸ ਜੀ, ਸਵਾਗਤ ਹੈ ਤੁਹਾਡਾ Rozana Lok Naad TV ਤੇ।
ਮਿਹਰਬਾਨੀ, thank you ਭਾਜੀ ਤੁਹਾਡਾ।
ਪੰਮਾ ਜੀ, ਅੱਜ ਤੁਸੀਂ ਸੁਣੀ ਹੋਣੀ ਆ ਸਿਮਰਜੀਤ ਸਿੰਘ ਬੈਂਸ ਉਹਨਾਂ ਦੀ ਇੱਕ ਪੀਸੀ, ਉਹ 'ਚ ਤੁਹਾਡੇ ਤੇ ਇਲਜ਼ਾਮ ਫਾਇਰਿੰਗ ਦੇ ਵੀ ਲਾਏ ਆ ਤੁਹਾਡੇ ਬੇਟੇ ਤੇ ਵੀ, ਔਰ ਨਾਲ ਹੀ ਨਾਲ ਉਹਨਾਂ ਨੇ ਤੁਹਾਨੂੰ ਚੈਲੰਜ ਵੀ ਕੀਤਾ ਪ੍ਰੈਸ ਕਾਨਫਰੰਸ ਕਰਨ ਵਾਸਤੇ।
ਮੈਂ ਜਾਪਣ ਜੀ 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 ਮੈਂ ਸੁਣੀ ਜੀ, ਸੁਣੀ ਜੀ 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 ਮੈਨੂੰ ਭਾਜੀ ਉਹਨਾਂ ਦਾ ਚੈਲੰਜ ਕਬੂਲ ਹੈਗਾ।
ਹੂੰ
ਜਿਹੜੀ ਫਾਇਰਿੰਗ ਹੋਈ ਆ, ਮੈਂ ਉਹਦਾ ਵੀ ਜਵਾਬ ਉਹਨਾਂ ਨੂੰ ਸਾਂਝੀ ਪ੍ਰੈਸ ਕਾਨਫਰੰਸ ਕਰਕੇ ਦੱਸਾਂਗਾ।
ਹੂੰ
ਮੈਂ ਇੱਕ ਵਪਾਰੀ ਆਦਮੀ ਆ, ਇਹ ਪੋਲੀਟੀਕਲ ਪ੍ਰੈਸ਼ਰ ਦੇ ਤਹਿਤ ਕਿੱਦਾਂ ਮੈਨੂੰ ਤੰਗ ਪਰੇਸ਼ਾਨ ਕਰਦੇ ਆ।
ਜੀ।
ਇਹ ਸਾਰੀਆਂ ਉਹਨਾਂ ਦੀਆਂ ਜਿਹੜੀਆਂ ਗੱਲਾਂ ਦਾ ਜਵਾਬ ਮੈਂ ਸਾਂਝੀ ਪ੍ਰੈਸ ਕਾਨਫਰੰਸ ਵਿੱਚ ਦੇਣ ਨੂੰ ਤਿਆਰ ਹਾਂ। ਤੁਸੀਂ ਕਿਰਪਾ ਕਰਕੇ ਉਹਨਾਂ ਨਾਲ ਰਾਬਤਾ ਕਾਇਮ ਕਰਕੇ ਕੋਈ ਯੋਗ ਸਮਾਂ ਮੈਨੂੰ ਦੱਸ ਦਿਓ ਤੇ ਮੈਂ ਉਸ ਸਮੇਂ ਆਪਣੇ ਵੱਡੇ ਭਾਈ ਸਾਹਿਬ ਸਰਦਾਰ ਬਲਵਿੰਦਰ ਸਿੰਘ ਬੈਂਸ ਜੀ ਨੂੰ ਵੀ ਮੈਂ ਨਾਲ ਹਾਜ਼ਰ ਹੋਵਾਂਗਾ ਜੀ।
ਹੂੰ ਹੂੰ ਨਹੀਂ, ਬਲਵਿੰਦਰ ਸਿੰਘ ਬੈਂਸ ਜੀ ਵੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਬੈਠ ਸਕਦੇ ਆ?
ਬਿਲਕੁਲ ਅਵਸ਼ ਅਵਸ਼ ਬੈਠਣਗੇ ਜੀ, ਅਵਸ਼ ਬੈਠਣਗੇ ਜੀ।
ਹੂੰ ਇਹ ਇਹ ਮਸਲਾ ਹੈ ਕੀ ਸੀ ਬੈਂਸ ਸਾਹਿਬ ਇਹ ਤੁਹਾਡੇ ਤੇ?
ਮਸਲਾ ਆਪਾਂ ਬੈਠ ਕੇ ਡਿਸਕਸ ਕਰਾਂਗੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਜੀ।
ਜੀ ਜੀ ਇਹ ਇਹ ਉਹ ਕਹਿੰਦੇ ਕਿ ਮੈਂ ਘਰ ਦੀਆਂ ਗੱਲਾਂ ਖੋਲ੍ਹਣੀਆਂ ਨਹੀਂ ਚਾਹੁੰਦਾ, ਮੈਂ ਤਾਂ ਪੁਲਿਸ ਕੋਲੇ ਵੀ ਨਹੀਂ ਗਿਆ।
ਜੀ ਮੈਂ ਕਿਹਾ ਜੀ ਮੈਂ ਬਿਲਕੁਲ ਮੈਂ ਤਿਆਰ ਬਰ ਤਿਆਰ ਬੈਠਾ, ਮੈਂ ਸਾਰਾ ਕੁਛ
ਹੂੰ
from the very first day ਡਿਸਪਿਊਟ ਕਿੱਥੋਂ ਸ਼ੁਰੂ ਹੋਇਆ ਜੀ, ਉਹ ਕਿਹੜੀਆਂ ਕਿਹੜੀਆਂ
ਹੂੰ ਹੂੰ ਥੋੜ੍ਹਾ ਜਿਹਾ ਇੱਕ ਵਾਰੀ ਥੋੜ੍ਹਾ ਜਿਹਾ ਇੱਕ ਵਾਰੀ ਇਹ ਦੱਸ ਦਿਓ ਕਿ ਤੁਸੀਂ ਕਿੰਨੇ ਭਰਾ ਹੈਗੇ ਹੋ, ਕਿਉਂਕਿ ਜ਼ਿਆਦਾਤਰ ਲੋਕ ਸਿਮਰਜੀਤ ਸਿੰਘ ਬੈਂਸ ਔਰ ਬਲਵਿੰਦਰ ਬੈਂਸ ਨੂੰ ਜਾਣਦੇ।
ਅਸੀਂ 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 ਚਾਰ ਬ੍ਰਦਰ ਹਾਂ ਜੀ।
ਜੀ
ਜੀ ਮੇਰੇ ਵੱਡੇ ਬ੍ਰਦਰ ਸਰਦਾਰ ਬਲਵਿੰਦਰ ਸਿੰਘ ਬੈਂਸ, ਤੁਸੀਂ ਉਹਨਾਂ ਨੂੰ ਜਾਣਦੇ ਹੋ ਜੀ।
ਜੀ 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 ਸਭ ਤੋਂ ਵੱਡੇ ਉਹ ਨੇ।
ਜੀ ਫਿਰ ਸਰਦਾਰ ਕਰਮਜੀਤ ਸਿੰਘ ਬੈਂਸ ਜੀ, ਫਿਰ ਤਿੰਨ ਨੰਬਰ 'ਤੇ ਮੈਂ ਪਰਮਜੀਤ ਸਿੰਘ ਬੈਂਸ ਜੀ ਅਤੇ ਮੇਰੇ ਛੋਟੇ ਭਾਈ ਸਾਹਿਬ ਸਰਦਾਰ ਸਿਮਰਜੀਤ ਸਿੰਘ ਬੈਂਸ ਜੀ।
ਜੀ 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 ਇਹ ਸਾਰਾ ਵਿਵਾਦ ਪ੍ਰਾਪਰਟੀ ਦੇ ਵਿਵਾਦ ਨੂੰ ਲੈ ਕੇ ਹੈ ਜੀ ਘਰ ਦੀ?
ਜੀ ਨਹੀਂ, ਮੇਰੀ ਇੱਕ ਕੰਪਨੀ ਚੱਲਦੀ ਹੈ ਨਾਈਨਟੀ ਸੈਵਨ ਤੋਂ ਲੈ ਕੇ ਅੱਜ ਤੱਕ ਜੀ।
ਜੀ
ਜੀ ਉਹ ਮੈਂ ਰਨ ਕੀਤਾ ਕੰਪਨੀ ਨੂੰ ਤਕਰੀਬਨ ਸਤਾਈ ਅਠਾਈ ਸਾਲ ਜੀ।
ਜੀ।
ਇਹ ਮੈਂ ਤੁਹਾਨੂੰ ਜਿਹੜੀ ਸਾਂਝੀ ਪੀਸੀ ਕਰਾਂਗਾ ਉਹਦੇ ਅੰਦਰ ਦੱਸਾਂਗਾ ਵੀ ਇਹਨਾਂ ਨੇ ਕਿਹੜੇ ਕਿਹੜੇ ਸ਼ਡਿਅੰਤਰ ਰਚੇ ਉਹਨੂੰ ਹਥਿਆਉਣ ਲਈ,
ਹੂੰ ਹੂੰ
ਉਹ ਕਿਹੜੇ ਕਿਹੜੇ ਇਹਦੇ ਲੋਕ ਇਨਸਾਫ ਪਾਰਟੀ ਜਿਹੜੇ ਮੈਂਬਰ ਹੈਗੇ ਆ ਉਹਨਾਂ ਨੇ ਬੋਗਸ ਸਾਈਨ ਕੀਤੇ, ਝੂਠੇ ਗਵਾਹ ਬਣੇ, ਔਰ ਕਿਹੜੇ ਕਿਹੜੇ ਕੰਪਨੀ ਦੇ ਬੋਗਸ ਡਾਇਰੈਕਟਰ ਬਣੇ।
ਜੀ ਜੀ
ਈਵਨ ਇਹ ਕਹਿ ਸਕਦੇ ਹਾਂ ਵੀ ਜਿਹੜੇ ਸੈਲਰੀ ਬੰਦੇ ਲੈਂਦੇ ਆ, ਪੇਡ ਗਨਮੈਨ ਹੈਗੇ ਆ, ਉਹ ਵੀ ਕੰਪਨੀ ਦੇ ਡਾਇਰੈਕਟਰ ਪਾਏ ਗਏ, ਔਰ ਕਿਹੜੇ ਕਿਹੜੇ ਕੰਪਨੀ ਦੇ ਬੋਗਸ ਸ਼ੇਅਰ ਹੋਲਡਰ ਖੜੇ ਕੀਤੇ ਗਏ।
ਹੂੰ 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 ਨਹੀਂ ਤੇ ਜਿਹੜੀ ਜਿਹੜੀ ਤੁਹਾਡੇ ਤੇ ਫਾਇਰਿੰਗ ਦੇ ਜਿਹੜੇ ਇਲਜ਼ਾਮ ਲਾਏ ਉਹ
ਜੀ। ਜਿਹੜੀ ਮੇਰੇ ਤੇ ਇਹਨਾਂ ਨੇ, ਉਹ ਤੁਹਾਨੂੰ ਮੈਂ ਬੜਾ ਬਰੀਫਲੀ ਦੱਸਾਂਗਾ ਸਾਰਾ ਕੁਛ।
ਜੀ
ਸਾਡੀ ਸਾਂਝੀ ਸਾਂਝੀ ਪ੍ਰੈਸ ਕਾਨਫਰੰਸ ਕਰਾ ਦਿਓ, ਤੁਹਾਨੂੰ ਬੜੇ ਹੈਰਾਨੀਜਨਕ ਉਹਦੇ ਅੰਦਰ ਤੱਥ ਦੱਸਾਂਗਾ ਜੀ।
ਉਦੋਂ ਹੀ ਦੱਸਣਾ ਚਾਹੁੰਦੇ? ਹੂੰ ਜੀ, ਯਾਨੀ ਤੁਸੀਂ ਤਿਆਰ ਹੋ?
ਜੀ ਮੈਂ ਕਿਹਾ ਜੀ ਮੈਂ ਸੌ ਪਰਸੈਂਟ ਮੈਂ ਇਕੱਲਾ ਤਿਆਰ ਨਹੀਂ, ਮੇਰੇ ਵੱਡੇ ਬ੍ਰਦਰ ਸਾਬਕਾ ਐਮ ਐਲ ਏ ਸਰਦਾਰ ਬਲਵਿੰਦਰ ਬੈਂਸ ਵੀ ਮੇਰੇ ਨਾਲ ਬੈਠਣ ਨੂੰ ਤਿਆਰ ਆ ਜੀ।
ਹੂੰ ਉਹ ਵੀ ਉਹ ਤੁਹਾਡੇ ਨਾਲ ਨੇ ਜਾਂ ਸਿਮਰਜੀਤ ਸਿੰਘ ਬੈਂਸ ਦੇ ਨਾਲ?
ਮੈਂ ਕਿਹਾ ਜੀ ਉਹ ਜੇ ਤਾਂ ਮੈਂ ਸੱਚਾ ਹੋਊਂਗਾ ਫਿਰ ਉਹ ਮੇਰੇ ਨਾਲ ਖੜ੍ਹ ਜਾਣਗੇ, ਜੇ ਮੇਰੇ ਬ੍ਰਦਰ ਜਿਹੜੇ ਬੜੇ ਕਹਿੰਦਾ ਮੇਰਾ ਸਾਫ਼ ਆ, ਮੇਰੀ ਚਾਦਰ ਬੜੀ ਸਾਫ਼ ਆ, ਇਹਨੂੰ ਦਾਗ ਨਹੀਂ ਲੱਗਿਆ ਜੀ, ਜੇ ਉਹ ਵਾਕਿਆ ਹੀ ਉਹਨਾਂ ਦੀ ਚਾਦਰ ਤੇ ਕਾਲਰ ਸਾਫ਼ ਹੈਗਾ ਫਿਰ ਉਹ ਇਹਨਾਂ ਨਾਲ ਖੜ੍ਹ ਜਾਣਗੇ ਜੀ।
ਹੂੰ ਜੀ। ਹੂੰ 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 ਯਾਨੀ ਤੇ ਤੁਹਾਡੀ ਗੱਲਬਾਤ ਹੋਈ ਉਹਨਾਂ ਦੇ ਨਾਲ ਇਹ ਪੂਰੇ ਵਿਵਾਦ ਤੋਂ ਬਾਅਦ ਬਲਵਿੰਦਰ ਬੈਂਸ ਉਹਨਾਂ ਨਾਲ?
ਜੀ ਜੀ ਜੀ। ਮੈਂ ਕਿਹਾ ਜੀ ਮੇਰੀ ਪੂਰੀ ਗੱਲਬਾਤ ਹੋਈ ਜੀ, ਹੋਈ ਜੀ, ਹੋਈ ਜੀ।
ਹੂੰ ਹੂੰ ਯਾਨੀ ਤੁਸੀਂ ਹੁਣ ਉਹਨਾਂ ਦਾ ਚੈਲੰਜ ਐਕਸੈਪਟ ਕਰਦੇ ਹੋ ਔਰ
ਮੈਂ ਕਿਹਾ ਜੀ ਮੈਂ ਭਗਵਾਨ ਦੀ ਕਿਰਪਾ ਨਾਲ ਮੈਂ ਉਹਨਾਂ ਦਾ ਚੈਲੰਜ ਕਬੂਲ ਕਰਦਾ ਜੀ।
ਹੂੰ ਜੀ, ਬਾਕੀ ਗੱਲਬਾਤ ਜਿਹੜੀ ਹੈ ਉਹ ਤੁਸੀਂ ਇੱਥੇ ਨਹੀਂ, ਤੁਸੀਂ ਯਾਨੀ ਪ੍ਰੈਸ ਕਾਨਫਰੰਸ 'ਚ ਦੱਸਣੀ ਚਾਹੋਗੇ?
ਮੈਂ ਸਾਂਝੀ ਸਾਂਝੀ ਪ੍ਰੈਸ ਕਾਨਫਰੰਸ ਜਿਹੜੇ ਦਮਦਮੇ ਅੱਜ ਇਹਨਾਂ ਨੇ ਮਾਰੇ ਆ, ਮੈਂ।
ਹੂੰ।